ਇਹ ਹੈਗੀ ਆਪਣੀ ਕੈਂਪ ਸਾਈਟ Kareri Lake ਦੀ, ਤੇ ਟੈਂਟ ਲੱਗੇ ਹੋਏ ਆ ਡੇਢ ਸੌ ਜਾਂ ਦੋ ਸੌ ਮੀਟਰ ਤੋਂ ਪਹਿਲਾਂ, ਤੇ ਲੇਕ ਦਾ ਜਿਹੜਾ ਹੈਗਾ ਵਿਊ ਉਹ ਡੇਢ ਸੌ ਕੁ ਮੀਟਰ ਦਾ ਜਾਂ ਡੇਢ ਸੌ ਮੀਟਰ ਦਾ ਟਰੈਕ ਕਰਕੇ ਜਾਣਾ ਪਊਗਾ। ਇੱਥੇ ਆ ਕੇ ਜਿਹੜੀ ਬਰਫ਼ ਪੂਰੀ ਨਜ਼ਰ ਆਉਂਦੀ ਆ ਤੇ ਸਾਫ਼ ਵੀ ਨਜ਼ਰ ਆਉਂਦੀ ਆ ਤੇ ਥੋੜ੍ਹੀ ਮੋਟੀ ਬਲੈਕ ਆਈਸ ਵੀ ਨਜ਼ਰ ਆਉਂਦੀ ਆ। ਇਹ ਟਰੈਕ 'ਤੇ ਜਾਂਦੇ ਹੋਏ ਆਪਾਂ ਪਹੁੰਚਣਾ ਵਾ Kareri Lake. ਬਰਫ਼ ਤੁਸੀਂ ਦੇਖ ਸਕਦੇ ਹੋ, ਅੰਦਾਜ਼ਾ ਲਗਾ ਸਕਦੇ ਹੋ, ਹਾਰਡ ਆ ਪੂਰੀ, ਥੋੜ੍ਹੀ ਮੋਟੀ ਸੌਫਟ ਆ, ਜੰਮੀ ਪਈ ਆ। ਜਿਵੇਂ ਦੂਜੀ ਬਰਫ਼ ਨਹੀਂ ਹੁੰਦੀ ਨਰਮ ਵਾਲੀ, ਰੂੰ ਵਾਲੀ, ਉਹ ਨਹੀਂ ਹੈਗੀ, ਪੂਰੀ ਆਕੜੀ ਪਈ ਆ ਤੇ ਪੈਰ ਵੀ ਤਿਲਕ ਸਕਦਾ ਹੈ ਇਸ ਬਰਫ਼ 'ਤੇ, ਜੇ ਤੁਹਾਡੇ ਉਹ ਮਾਈਕਰੋ ਸਪਾਈਸ ਨਾ ਪਾਏ ਹੋਣ ਤਾਂ। ਲੇਕ ਵੱਲ ਜਾਣ ਲਈ ਇੱਦਾਂ ਨਦੀ ਨੂੰ ਕ੍ਰੋਸ ਕਰਨਾ ਪੈਂਦਾ ਹੈ, ਵੱਡੇ ਵੱਡੇ ਪੱਥਰਾਂ 'ਤੇ ਟਰੈਕ ਕਰਨਾ ਪੈਂਦਾ। ਇੱਧਰ ਚੱਲਦੇ ਹਾਂ।
Moga Singh channel ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਨਵੇਂ ਦਿਨ ਨਵੇਂ ਵਲੋਗ 'ਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਮੈਂ ਵੀ ਵਧੀਆ। ਤੇ ਪਹੁੰਚ ਗਏ ਸੀ ਆਪਾਂ ਕੱਲ੍ਹ Kareri Lake trek, ਤੇ ਇਸ ਟਾਈਮ ਆਪਾਂ ਖੜ੍ਹੇ ਹਾਂ Kareri Lake 'ਤੇ। ਟਰੈਕ ਦਾ ਮਤਲਬ ਕੈਂਪ ਸਾਈਟ 'ਤੇ ਪਹਿਲਾਂ ਰੁਕੇ ਸੀਗੇ, ਬਾਅਦ ਵਿੱਚ ਆਪਾਂ ਸਵੇਰੇ ਉੱਠੇ ਹਾਂ ਅਤੇ ਸਵੇਰੇ ਆ ਕੇ ਇੱਥੋਂ ਦਾ ਦ੍ਰਿਸ਼ ਵੇਖਿਆ ਵਾ। ਚਾਰ ਚੁਫੇਰੇ ਤੁਹਾਨੂੰ ਆਪਾਂ ਡਰੋਨ ਸ਼ੋਟ ਅਤੇ ਟਾਈਮ ਲੈਪਸ ਨਾਲ ਦਿਖਾਇਆ ਕਿ ਸੂਰਜ ਦੀ ਕਿੰਨਾ ਵਧੀਆ ਦ੍ਰਿਸ਼ ਇੱਥੇ ਬਣਦਾ ਸੁਬਾਹ ਸੁਬਾਹ। ਅਤੇ ਲੇਕ ਦਾ ਦ੍ਰਿਸ਼ ਵੀ ਬਹੁਤ ਵਧੀਆ ਵਾ। ਅੱਧੀ ਲੇਕ ਜੰਮੀ ਪਈ ਆ ਅਤੇ ਅੱਧੀ ਕੁ ਲੇਕ ਦਿਖਦੀ ਪਈ ਹੈ ਅਤੇ ਚਾਰ ਚੁਫੇਰੇ ਸਾਰੇ ਬਰਫ਼ ਹੀ ਬਰਫ਼ ਹੈ। ਅਤੇ ਇਹੋ ਜਿਹਾ ਦ੍ਰਿਸ਼ ਬਹੁਤ ਘੱਟ ਮਿਲਦਾ ਹੈ ਲੇਕ 'ਤੇ। ਅਤੇ ਜਿਹਦੀ ਇਹਦੀ ਹਾਈਟ ਹੈਗੀ ਆ ਉਹ ਉਨੱਤੀ ਸੌ ਸੱਠ ਮੀਟਰ 'ਤੇ ਇਸ ਟਾਈਮ। ਅਤੇ ਇੱਥੋਂ ਹੀ ਇੱਕ ਪਾਸ ਨਿਕਲਦਾ ਮਨਕਾਣੀ ਪਾਸ, ਉਹ ਤੁਸੀਂ ਸਾਹਮਣੇ ਸਾਹਮਣੇ ਇੱਧਰੋਂ ਹੈਗਾ ਵਾ, ਤੁਹਾਨੂੰ ਖੋਖਾ ਜਿਹਾ ਦਿਖਦਾ ਹੋਊਗਾ, ਠੀਕ ਹੈ। ਉਹ ਜਿਹੜਾ ਬਰਫ਼ ਵਿੱਚ ਹੋਇਆ ਪਿਆ, ਧਸਿਆ ਪਿਆ, ਉੱਧਰੋਂ ਅਗਾਂਹ ਚੜ੍ਹ ਜਾਂਦੇ ਹਾਂ ਆਪਾਂ ਮਨਕਾਣੀ ਪਾਸ ਨੂੰ। ਅਤੇ ਉਹਦੀ ਹਾਈਟ ਹੈਗੀ ਆ ਪੈਂਤੀ ਸੌ ਤੋਂ ਸ਼ਾਇਦ ਚਾਰ ਹਜ਼ਾਰ ਦੇ ਵਿੱਚ ਵਿੱਚ ਹੈਗੀ ਆ ਮੀਟਰ ਦੇ। ਅਤੇ ਉਹ ਪਾਸ ਐਤਕੀਂ ਬੰਦ ਹੈ, ਉਹ ਖੁੱਲ੍ਹੂਗਾ ਮਈ ਜਾਂ ਜੂਨ ਦੇ ਵਿੱਚ ਵਿੱਚ, ਸ਼ਾਇਦ ਜੂਨ ਤੋਂ ਬਾਅਦ ਵੀ ਖੁੱਲ੍ਹ ਸਕਦਾ ਕਿਉਂਕਿ ਬਰਫ਼ ਬਹੁਤ ਜ਼ਿਆਦਾ ਇੱਥੇ। ਅਤੇ ਉਹਦੇ ਕਰਕੇ ਇੱਕ ਦਿੱਕਤ ਨਾ ਆਏ, ਕਿਉਂਕਿ ਹੁਣ ਵੀ ਅਸੀਂ ਖੜ੍ਹੇ ਹੋਏ ਹਾਂ ਬਰਫ਼ ਉੱਤੇ ਅਤੇ ਪੈਰ ਤਿਲਕਦੇ ਆ। ਬਰਫ਼ ਸੋਫਟ ਨਹੀਂ ਹੈਗੀ, ਹਾਰਡ ਹੈ, ਅਤੇ ਜਿਹਦੇ ਕਰਕੇ ਪੈਰ ਖੜ੍ਹਦਾ ਨਹੀਂ, ਉਹ ਤਿਲਕਦਾ ਹੀ ਆ। ਅਤੇ ਇਸ ਟਾਈਮ ਖੜ੍ਹੇ ਵੀ ਆਪਾਂ ਜਮਾਂ ਕਿਨਾਰੇ 'ਤੇ ਹਾਂ ਲੇਕ ਦੇ, ਜੇ ਮਾੜਾ ਮੋਟਾ ਪੈਰ ਇੱਧਰ ਉੱਧਰ ਹੁੰਦਾ ਤਾਂ ਥੱਲੇ ਜਾਵਾਂਗੇ। ਦਿਖਾਉਂਦਾ ਤੁਹਾਨੂੰ। ਅਤੇ ਆਹ ਲੇਕ ਆ ਸਾਰੀ ਜੰਮੀ ਪਈ ਆ ਪੂਰੀ। ਅਤੇ ਚਾਰ ਚੁਫੇਰਾ ਤੁਹਾਨੂੰ ਪਹਿਲਾਂ ਹੀ ਦਿਖਾਇਆ ਹੈ ਕਿ ਪੂਰਾ ਹੀ ਫਰੋਜ਼ਨ ਹੋਇਆ ਪਿਆ ਇਸ ਟਾਈਮ ਬਰਫ਼ ਨਾਲ। ਅਤੇ ਲੇਕ ਦੀ ਖੂਬਸੂਰਤੀ ਵੇਖੋ ਜੀ ਕਿ ਜਮਾਂ ਤੁਹਾਨੂੰ ਗਰਾਊਂਡ ਜਿਹੜਾ ਇਹਦਾ ਨਜ਼ਰ ਆ, ਤਲ ਨਜ਼ਰ ਆ ਰਿਹਾ ਵਾ। ਅਤੇ ਮਣਕਿਆਣੀ ਪਾਸ ਵੀ ਨਜ਼ਰ ਆ ਸਕਦਾ ਸੀ ਜੇ ਖੁੱਲ੍ਹਾ ਹੁੰਦਾ ਤਾਂ ਉੱਤੇ ਜਾਣਾ ਸੀਗਾ। ਜਿਹੜੀ ਇਹ ਲੇਕ ਹੈਗੀ ਹੈ, ਇਹਦੀ ਹਾਈਟ ਹੈਗੀ ਆ ਉਨੱਤੀ ਸੌ ਸੱਠ ਮੀਟਰ, ਅਤੇ ਜਿਹੜਾ ਮਨਕਾਣੀ ਪਾਸ ਹੈਗਾ ਉਹਦੀ ਜਿਹੜੀ ਹਾਈਟ ਹੈਗੀ ਆ ਪੈਂਤੀ ਸੌ ਤੋਂ ਚਾਰ ਹਜ਼ਾਰ ਮੀਟਰ ਦੇ ਵਿੱਚ ਵਿੱਚ ਹੈ। ਅਤੇ ਉਹ ਚਲੋ ਪਾਸ ਨਹੀਂ ਖੁੱਲ੍ਹਾ ਤਾਂ ਨਹੀਂ ਹੋ ਸਕਿਆ। ਬਾਕੀ ਇੰਨੀ ਸਾਫ਼ ਲੇਕ ਅੱਜ ਦੇ ਟਾਈਮ ਇੱਥੇ ਅਵੇਲੇਬਲ ਹੈ। ਇਹ ਸਾਰਾ ਗਲੇਸ਼ੀਅਰ ਦਾ ਪਾਣੀ ਇਕੱਠਾ ਹੁੰਦਾ ਇੱਥੇ, ਤਾਂ ਕਰਕੇ ਇੰਨੀ ਸਾਫ਼ ਇਹ ਦਿਖਦੀ ਹੈ। ਬਾਕੀ ਸਨੋ ਜਿਹੜੀ ਹੈਗੀ ਆ, ਟਰਾਈ ਤਾਂ ਕਰ ਕੀਤਾ ਸੀ ਮੈਂ ਤਾਂ ਚੜ੍ਹਨ ਨੂੰ, ਠੀਕ ਹੈ, ਸੋਚੇ ਤਾਂ ਚੜ੍ਹਾਂਗੇ, ਪਰ ਮੈਨੂੰ ਥੋੜ੍ਹਾ ਇਹ ਦਿੱਕਤ ਆਈ ਕਿ ਮੈਂ ਕਿਹਾ ਯਾਰ ਹੋਣੇ ਚਾਹੀਦੇ ਆਪਣੇ ਕੋਲ ਉਹ ਮਾਈਕਰੋ ਸਪਾਈਸ, ਉਹਦੇ ਨਾਲ ਥੋੜ੍ਹੀ ਦਿੱਕਤ ਨਹੀਂ ਆਉਂਦੀ ਤੁਹਾਨੂੰ ਸਨੋ 'ਤੇ ਚੱਲਣ 'ਤੇ। ਇਹ ਸਨੋ ਜਿਹੜੀ ਹੈਗੀ ਆ ਸੋਫਟ ਨਹੀਂ ਹੈਗੀ, ਇਹ ਜਿਹੜੀ ਆਪਾਂ ਰਘੂਪੁਰ ਫੋਰਟ 'ਚ ਵੇਖੀ ਸੀ, ਇਹ ਸਨੋ ਜਿਹੜੀ ਹੈਗੀ ਹਾਰਡ ਹੈ। ਇਹਦੇ 'ਤੇ ਮਤਲਬ ਕਿ ਪੈਰ ਤਿਲਕਦਾ ਵਾ ਅਤੇ ਸਟੇਬਿਲਿਟੀ ਨਹੀਂ ਬਣਦੀ, ਜਿਹਦੇ ਕਰਕੇ ਹੁਣ ਅੱਜ ਆਪਾਂ ਚੱਲ ਰਹੇ ਹਾਂ, ਜਮਾਂ ਆਪਾਂ ਲੇਕ ਦੇ ਕਿਨਾਰੇ 'ਤੇ ਚੱਲ ਰਹੇ ਹਾਂ, ਠੀਕ ਹੈ। ਅਤੇ ਮਾੜਾ ਮੋਟਾ ਵੀ ਪੈਰ ਇੱਧਰ ਉੱਧਰ ਹੁੰਦਾ ਤਾਂ ਆਪਾਂ ਸਿੱਧਾ ਲੇਕ 'ਚ ਜਾਵਾਂਗੇ। ਲੇਕ ਇੰਨੀ ਡੂੰਘੀ ਤਾਂ ਨਹੀਂ ਹੈਗੀ, ਪਰ ਕੱਪੜੇ ਗਿੱਲੇ ਹੋ ਸਕਦੇ ਆ, ਉਹਦੇ ਨਾਲ ਫਿਰ ਇੱਥੇ ਸੁਕਾਉਣੇ ਬੜੇ ਔਖੇ ਆ, ਕੋਈ ਸੂਟ ਹੀ ਇੱਕ ਲੈ ਕੇ ਆਏ ਘਰੋਂ। ਅਤੇ ਹੁਣ ਚੱਲ ਰਹੇ ਹਾਂ ਆਪਾਂ, ਇੱਥੇ ਇੱਕ ਮੰਦਿਰ ਹੈ, ਤੁਹਾਨੂੰ ਉਹਦੇ ਵੀ ਦਰਸ਼ਨ ਕਰਾਉਂਦੇ ਹਾਂ। ਇੱਧਰਲੀ ਸਾਈਡ ਤੋਂ ਆਪਾਂ ਟਰੈਕ ਕਰਦੇ ਕਰਦੇ ਇਹ ਨਿੱਕਾ ਜਿਹਾ ਪੁਲ ਨੂੰ ਪਾਰ ਕਰਕੇ, ਇਹ ਥੋੜ੍ਹਾ ਜਿਹਾ ਪਾਸਾ ਖਤਰਨਾਕ ਸੀ ਆ, ਇਹਨੂੰ ਪਾਰ ਕਰਕੇ ਪਹੁੰਚ ਗਏ ਆਪਾਂ ਇੱਧਰਲੀ ਸਾਈਡ। ਅਤੇ ਸਾਹਮਣੇ ਹੈਗਾ ਮੰਦਿਰ ਜੋ ਤੁਹਾਨੂੰ ਦਿਖਾਉਂਦੇ ਹਾਂ। ਪਾਰ ਕਰਦੇ ਕਰਦੇ ਸਮੇਂ ਪਤਾ ਲੱਗਿਆ ਕਿ ਜਿਹੜਾ ਕਰੇਰੀ ਲੇਕ ਜਿਹੜਾ ਗਲੇਸ਼ੀਅਰ ਜੰਮਿਆ ਹੋਇਆ, ਇਹ ਪਾਣੀ ਸਾਰਾ ਪਿਘਲਦਾ ਪਿਆ ਅਤੇ ਪਿਘਲ ਕੇ ਇੱਥੇ ਇਕੱਠਾ ਹੁੰਦਾ ਪਿਆ। ਦੇਖੋ ਜੀ, ਇੱਥੋਂ ਪਾਣੀ ਨਿਕਲ ਕੇ ਇਹ ਕਰੇਰੀ ਲੇਕ ਗਾਂਹ ਵਗਦੀ ਹੈ ਟਰੈਕ ਦੇ ਨਾਲ ਨਾਲ, ਜਿਹਨੂੰ ਆਪਾਂ ਇੱਥੋਂ ਦੇ ਲੋਕ ਲਿਊਨ ਖੱਡ ਕਹਿ ਦਿੰਦੇ ਆ ਅਤੇ ਲਿਊਨ ਜਾਂ ਰਿਵਰ ਕਹਿ ਦਿੰਦੇ ਆ। ਅਤੇ ਗਲੇਸ਼ੀਅਰ ਦਾ ਪਾਣੀ ਜਿਹੜਾ ਸਾਰਾ ਇੱਥੋਂ ਇਕੱਠ ਹੁਣ ਪਿਘਲਦਾ ਕਰੇਰੀ ਦਾ ਅਤੇ ਥੱਲੇ ਵਗਦਾ ਵਾ। ਇਸ ਤੋਂ ਇਲਾਵਾ ਪਾਣੀ ਇੱਥੋਂ ਵੀ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਸਾਫ਼ ਹੈ, ਕ੍ਰਿਸਟਲ ਕਲੀਅਰ ਪਾਣੀ ਆ ਪੂਰਾ। ਬਾਕੀ ਟਰੈਕ ਕਰਾਂਗੇ ਇਹਨੂੰ, ਨਿੱਕੇ ਜਿਹੇ ਪੁਲ ਨੂੰ ਪਾਰ ਕਰਦੇ ਹਾਂ, ਪਾਰ ਕਰਕੇ ਫਿਰ ਤੁਹਾਨੂੰ ਦਿਖਾਉਂਦੇ ਹਾਂ ਮੰਦਿਰ ਇੱਥੋਂ ਦਾ, ਅਤੇ ਜਿਹੜਾ ਟਰੇ ਇਸ ਟਰੈਕ 'ਤੇ ਇਸ ਲੇਕ 'ਤੇ ਨਾਲ ਬਣਿਆ ਹੋਇਆ ਵਾ। ਆਪਾਂ ਉੱਥੇ ਸੀ ਉਸ ਟਾਈਮ ਅਤੇ ਉੱਥੋਂ ਆਉਂਦੇ ਆਉਂਦੇ ਇਹ ਪੌੜੀਆਂ ਦਾ ਟਰੈਕ ਕਰਕੇ ਪਹੁੰਚ ਗਏ ਆਪਾਂ ਮੰਦਿਰ ਸ਼ਿਵ ਜੀ ਦੇ। ਇਹ ਬੈਰੀਕੇਟਿੰਗ ਕੀਤੀ ਹੋਈ ਥੋੜ੍ਹੀ ਜਿਹੀ ਇਹਨਾਂ ਨੇ ਮੰਦਿਰ ਦੀ, ਅਤੇ ਇਹ ਝਾਕਾ ਮੰਦਿਰ ਦਾ ਜੀ। ਇੱਥੇ ਜਿਹੜੇ ਟਰੈਕਰ ਆਉਂਦੇ ਆ ਅਤੇ ਮੱਥਾ ਟੇਕਦੇ ਆ। ਅਤੇ ਸਾਹਮਣੇ ਮੂਰਤੀ ਭਗਵਾਨ ਸ਼ਿਵ ਜੀ ਦੀ। ਇੱਧਰਲੇ ਪਾਸੋਂ ਦੇਖਦੇ ਹਾਂ ਆਪਾਂ, ਆਹ ਮੂਰਤੀ ਭਗਵਾਨ ਸ਼ਿਵ ਜੀ ਦੀ। ਇੱਥੇ ਜਿਹੜੇ ਵੀ ਟਰੈਕ ਕਰਕੇ ਆਉਂਦੇ ਆ ਅਤੇ ਨਤਮਸਤਕ ਹੁੰਦੇ ਆ, ਇੱਥੇ ਮੱਥਾ ਟੇਕਦੇ ਆ। ਬਾਕੀ ਇੱਥੇ ਇਹ ਗੱਲ ਹੈ ਕਿ ਜਿਹੜੇ ਟਰੈਕਰ ਆਉਂਦੇ ਉਹਨਾਂ ਨੇ ਮਨਾਹੀ ਕੀਤੀ ਹੋਈ ਹੈ ਕਿ ਕਿਸੇ ਪ੍ਰਕਾਰ ਦੀ ਡਰਿੰਕ ਇੱਥੇ ਨਾ ਪੀਣ, ਠੀਕ ਹੈ, ਅਤੇ ਕੋਈ ਵੀ ਇਹੋ ਜਿਹਾ ਨਸ਼ੀਲਾ ਪਦਾਰਥ ਵੀ ਇੱਥੇ ਘੱਟ ਯੂਜ਼ ਕਰੋ। ਪਰ ਕਈ ਬੰਦੇ ਹੁੰਦੇ ਸ਼ਰਾਰਤੀ ਅਨਸਰ, ਉਹ ਯੂਜ਼ ਕਰਦੇ ਆ, ਪਰ ਮਨਾਹੀ ਕੀਤੀ ਹੈ ਅਤੇ ਆਪਾਂ ਨੂੰ ਉਹਨਾਂ ਦੇ ਕਾਨੂੰਨ ਦੀ ਪਾਲਣਾ ਕਰਨੀ ਚਾਹੀਦੀ ਹੈ। ਇੱਥੋਂ ਆਪਾਂ ਨੂੰ ਥ੍ਰੀ ਸਿਕਸਟੀ ਵਿਊ ਵੀ ਦਿਖਦਾ, ਇੱਕ ਚੋਟੀ ਆ ਸਾਹਮਣੇ, ਇੱਥੇ ਚੜ੍ਹ ਕੇ ਵੀ ਆਪਾਂ ਥ੍ਰੀ ਸਿਕਸਟੀ ਵਿਊ ਵੇਖ ਸਕਦੇ ਹਾਂ ਅਤੇ ਮੰਦਰ ਨੂੰ ਵੇਖ ਸਕਦੇ ਹਾਂ। ਮੰਦਰ ਦੇ ਆਸੇ ਪਾਸੇ ਜਿੰਨੀ ਵੀ ਵੈਲੀ ਫੈਲੀ ਹੋਈ ਹੈ, ਜਿੰਨੀ ਵੀ ਸਨੋ ਫੈਲੀ ਹੋਈ ਹੈ, ਉਹਨੂੰ ਆਪਾਂ ਸਾਰਾ ਇੰਜੋਏ ਕਰ ਸਕਦੇ ਹਾਂ ਇਸ ਮੰਦਰ 'ਤੇ ਖੜ੍ਹ ਕੇ। ਤੁਸੀਂ ਸਾਹਮਣੇ ਦੇਖ ਸਕਦੇ ਹੋ ਕਿ ਸਾਹਮਣੇ ਖੋਖੇ ਜਿਹੇ ਆ, ਠੀਕ ਹੈ, ਜਿੱਥੇ ਬਹਿ ਕੇ ਲੋਕੀ ਖਾਂਦੇ ਪੀਂਦੇ ਆ, ਅਤੇ ਉਹ ਸਾਰੇ ਬਰਫ਼ ਨਾਲ ਢਕੇ ਪਏ ਆ ਅਤੇ ਛੱਤਾਂ ਤੱਕ ਬਰਫ਼ ਪੁੱਜੀ ਪਈ ਹੈ। ਇੱਥੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿੰਨੀ ਕੁ ਬਰਫ਼ ਪਈ ਹੋਈ ਹੈ ਕਰੇਰੀ ਲੇਕ 'ਤੇ। ਅਤੇ ਇਹ ਉੱਪਰਲਾ ਝਾਕਾ ਕਰੇਰੀ ਲੇਕ ਦਾ, ਅਤੇ ਜਿਵੇਂ ਤੁਹਾਨੂੰ ਦੱਸਿਆ ਸੀ ਪੂਰੀ ਜੰਮੀ ਪਈ, ਫਰੋਜ਼ਨ ਹੋਈ ਪਈ ਆ। ਇੱਕ ਸਾਈਡ ਤੋਂ ਪਾਣੀ ਦਿਖਦਾ ਅਤੇ ਇੱਕ ਦੂਜੀ ਸਾਈਡ ਤੋਂ ਬਾਕੀ ਸਾਰੀ ਫਰੋਜ਼ਨ ਹੈ। ਡਰੋਨ ਤੋਂ ਆਪਾਂ ਨੂੰ ਵਧੀਆ ਨਾਲ ਸ਼ੂਟ ਨਾਲ ਵਧੀਆ ਪਤਾ ਲੱਗਦਾ ਹੈ ਕਿ ਲੇਕ ਦੀ ਲੈਂਥ ਕਿੰਨੀ ਕੁ ਹੈ ਅਤੇ ਕਿੰਨੀ ਕੁ ਇਹ ਬਰਫ਼ ਨਾਲ ਢਕੀ ਹੋਈ ਹੈ। ਬਾਕੀ ਆਸੇ-ਪਾਸੇ ਇਹੀ ਏਰੀਏ 'ਚ ਤੁਹਾਨੂੰ ਬਰਫ਼ ਜ਼ਿਆਦਾ ਮਿਲੇਗੀ ਅਤੇ ਜਿਵੇਂ ਆਪਾਂ ਟਰੈਕ ਤੋਂ ਥੱਲੇ ਜਾਵਾਂਗੇ ਤਾਂ ਬਰਫ਼ ਦਾ ਨਾਮੋ ਨਿਸ਼ਾਨ ਤੁਹਾਨੂੰ ਨਹੀਂ ਦਿਖੇਗਾ।
ਪਾਣੀ ਇੱਥੇ ਆ ਕੇ ਕਿੰਨਾ ਸਾਊਂਡ ਕਰਦਾ ਤੇ ਵਧੀਆ ਲੱਗ ਰਿਹਾ ਵਾ। ਤੇ ਇੱਧਰਲੀ ਸਾਈਡ ਦੇਖਦੇ ਪਏ ਆ ਕਿ ਜਿਹੜਾ ਬੋਰਡ ਲੱਗਾ ਉੱਤੇ ਲਿਖਿਆ ਹੋਇਆ ਵਾ ਕਿ ਆਪਣਾ ਮੰਦਰ ਕੋਲੇ ਕਿਸੇ ਤਰੀਕੇ ਦੀ ਡਰਿੰਕ ਨਾ ਕੀਤੀ ਜਾਵੇ, ਨਾ ਕੋਈ ਉੱਥੇ ਲੇਕ ਕੋਲੇ ਕੋਈ ਲਗਾਇਆ ਜਾਵੇ ਕੈਂਪ, ਨਹੀਂ ਤਾਂ ਉਹਨੂੰ ਫਾਈਨ ਹੋਊਗਾ। ਇਹ ਇਹੋ ਜਿਹੇ ਬੋਰਡ ਤੁਹਾਨੂੰ ਮਿਲ ਜਾਣਗੇ ਇੱਥੇ ਲੱਗੇ ਕਰੇਰੀ ਲੇਕ ਕੋਲੇ, ਕਿਉਂਕਿ ਇਸ ਤੋਂ ਬਾਅਦ, ਇਸ ਬੋਰਡ ਤੋਂ ਬਾਅਦ ਹੀ ਜਿਹੜੇ ਟੈਂਟ ਲੱਗਦੇ ਨੇ ਜਿੱਥੇ ਬੰਦੇ ਆ ਕੇ ਰੁਕਦੇ ਆ। ਹੁਣ ਇਹ ਡੇਢ ਸੌ ਕਿਲੋਮੀਟਰ, ਡੇਢ ਸੌ ਕਿਲੋਮੀਟਰ, ਡੇਢ ਸੌ ਮੀਟਰ ਹੋ ਜਾਂਦਾ ਵਾ ਤੇ ਇੱਥੋਂ ਸਟਾਰਟ ਹੋ ਜਾਂਦੇ ਕੈਂਪ, ਤੇ ਇਸ ਤੋਂ ਅੱਗੇ ਕੈਂਪ ਲਾਉਣੇ ਸਾਰੇ ਮਨਾਹੀ ਹੈ। ਸਾਹਮਣੇ ਪਹਾੜਾਂ ਦਾ ਦ੍ਰਿਸ਼ ਤੇ ਇੱਧਰ ਲੱਗੇ ਟੈਂਟ ਤੇ ਇੱਥੇ ਹੈਗੀਆਂ ਪੂੜੀਆਂ। ਵੈਸੇ ਤਾਂ ਪੂੜੀਆਂ ਮੈਨੂੰ ਪਸੰਦ ਨਹੀਂ, ਉਹ ਓਇਲੀ ਬਾਹਲੀਆਂ ਹੁੰਦੀਆਂ, ਪਰ ਕੀ ਕਰੀਏ ਹੁਣ ਖਾਣੀਆਂ ਪੈਣੀਆਂ, ਮਾੜੀਆਂ ਮੋਟੀਆਂ ਖਾਵਾਂਗੇ। ਤੇ ਇੱਧਰ ਆਪਣੇ ਨਾਲ ਦੇ ਕੱਲ੍ਹ ਵਾਲੇ ਬੇਲੀ ਤਿਆਰ ਹੋ ਰਹੇ ਆ। ਸੈੱਟ ਹੈ?
ਆਹੋ, ਆਪਾਂ ਤਾਂ ਕਾਇਮ ਹੈ।
ਗਲਾ ਕਿਵੇਂ ਆ?
ਗਲਾ ਨਹੀਂ ਕਾਇਮ ਬਸ।
ਗਲਾ ਨਹੀਂ ਕਾਇਮ ਹਜੇ?
ਨਾ।
ਚੱਲ ਹੋ ਜੂਗਾ, ਕੋਈ ਗੱਲ ਨੀ। ਇਹ ਗਾਈਡ ਬਾਈ ਮਲਟੀਟਾਸਕਿੰਗ ਕਰਦੇ, ਪਹਿਲਾਂ ਟਰੈਕ ਕਰਾਇਆ, ਹੁਣ ਪੂੜੀਆਂ ਤਲਦੇ ਪਏ ਆ। ਖਾਣ ਪੀਣ ਦਾ ਵੀ ਕੰਮ ਕਰਦੇ ਹੋ ਨਾਲ?
ਹਾਂ, ਸਭ ਕੁਛ।
ਤੇ ਇਹ ਇੱਧਰ ਦੇ ਦੇਖ ਰੇਖ ਮਾਲਿਕ, ਮਾਲਿਕ ਹੀ ਕਹਿ ਸਕਦੇ ਆ ਕਿ ਇਹਨਾਂ ਦੀ ਮਰਜ਼ੀ ਤੋਂ ਬਗੈਰ ਇੱਥੇ ਪੱਤਾ ਵੀ ਨਹੀਂ ਹਿਲਦਾ।
ਮਾਲਿਕ।
ਤੇ ਇਹ ਨਾਲ ਹੈਲਪ ਹੈਲਪਰ ਸਾਹਿਬ ਬੈਠੇ ਨਾਲ। ਮੇਰੇ ਤਾਂ ਮਾਲਿਕ ਇਹ ਚਾਹੀਦੇ ਤੇ ਹੈਲਪਰ ਉਹ ਚਾਹੀਦਾ ਸੀ, ਪਰ ਉਲਟਾ ਹੋਇਆ ਪਿਆ ਕੰਮ। क्या नाम मालिक है आपका?
मेरा नाम राहुल है सर।
राहुल है?
हाँ जी।
ठीक है, आपका?
साहिल कुमार।
साहिल, साहिल, राहुल, इनका आपका क्या था?
कुमार।
आदर्श।
आदर्श। वाकई आदर्श बच्चा है, सब काम करता है।
चाय उबल गई हो,
नैपकिन दे।
मेरी ब्लैक कॉफी बन रही है, बनाती नहीं की?
बस बन गई।
बन गई, ਚਲੋ ਬੰਦੇ ਵਧੀਆ ਯਾਰ, ਹਸਮੁਖ ਹੈ, ਜੋ ਚੀਜ਼ ਕਹਿੰਦੀ ਪਿਆਰ ਨਾਲ ਬਣਾ ਦਿੰਦੇ। ਟਰੈਕ ਕਰਨ ਲੱਗੇ ਹਮੇਸ਼ਾ ਤੁਹਾਡੇ ਬੂਟ ਵਧੀਆ ਹੋਣੇ ਚਾਹੀਦੇ ਆ। ਜੇ ਤੁਹਾਡੇ ਬੂਟ ਵਧੀਆ, ਮਜ਼ਬੂਤ ਹੈ, ਗ੍ਰਿਪ ਹੈਗੀ ਹੈ, ਫਿਰ ਟਰੈਕ ਵਧੀਆ ਹੋ ਜਾਂਦਾ ਵਾ। ਜੇ ਤੁਸੀਂ ਬੂਟ ਟਾਈਟ ਲੈ ਕੇ ਆਉਂਦੇ ਹੋ, ਉਹਦਾ ਨੁਕਸਾਨ ਇਹ ਹੁੰਦਾ ਕਿ ਤੁਹਾਡੇ ਪੈਰਾਂ 'ਤੇ ਜ਼ੋਰ, ਪੰਜਿਆਂ 'ਤੇ ਜ਼ੋਰ ਹੁੰਦਾ, ਕਿਉਂਕਿ ਸਾਰਾ ਪ੍ਰੈਸ਼ਰ ਜਿਹੜਾ ਆਪਣਾ ਪੈਰਾਂ 'ਤੇ ਹੁੰਦਾ। ਚੜ੍ਹਨ ਲੱਗੇ ਤਾਂ ਇੰਨਾ ਆਉਣਾ, ਉਤਰਨ ਲੱਗੇ ਬਹੁਤ ਜ਼ਿਆਦਾ ਆਉਣਾ। ਅਤੇ ਉਤਰਨ ਲੱਗੇ ਇੱਕ ਇੱਕ ਚੀਜ਼ ਹੋਰ ਦੱਸੂਗਾ ਤੁਹਾਨੂੰ ਕਿ ਜਿਹੜੇ ਫੀਤੇ ਆ ਕੱਸ ਕੇ ਬੰਨ੍ਹਣੇ ਆ ਕਿ ਪੈਰ ਤੁਹਾਡਾ ਅੱਗੇ ਨੂੰ ਨਾ ਜਾਵੇ, ਠੀਕ ਹੈ। ਇਹ ਗੱਲਾਂ ਮੈਂ ਤਾਂ ਤੁਹਾਡੇ ਨਾਲ ਸਾਂਝੀਆਂ ਕਰਾਂ ਕਿ ਜਿਹੜੀ ਆਪਾਂ ਨੂੰ ਚੀਜ਼ ਪਤਾ ਲੱਗੀ ਹੈ ਕਿ ਜਿਹੜੇ ਭਰਾ ਆਪਾਂ ਨੂੰ ਵੇਖਣਗੇ ਉਹਨਾਂ ਨੂੰ ਇਹ ਚੀਜ਼ ਦੀ ਨੌਲੇਜ ਆ ਜਾਏ, ਠੀਕ ਹੈ ਵੀਰੇ। ਆਹ ਵਿਊ ਹੈ ਤੇ ਜਿੱਥੇ ਆਪਣੇ ਕੈਂਪ ਸਾਈਟ ਸੀ ਤੇ ਇਹਦੀ ਸਾਹਮਣੇ ਹੀ ਟੈਂਟ ਲੱਗੇ ਹੋਏ ਆਪਣੇ, ਠੀਕ ਹੈ। ਇਹ ਟੈਂਟ ਕਿਸੇ ਹੋਰ ਦਾ ਸੀ, ਆਪਣਾ ਟੈਂਟ ਇਹ ਵਾਲਾ ਸੀਗਾ। ਇਹਦੇ 'ਚ ਆਪਾਂ ਨੂੰ ਕੀ ਹੈ, ਇੱਕ ਟੈਂਟ ਲੱਗਿਆ, ਥੱਲੇ ਇਹਨਾਂ ਨੇ ਮੈਟ ਜੇ ਲਾਤੇ ਆ, ਠੀਕ ਹੈ। ਨਾਲ ਇੱਕ ਇਹਨਾਂ ਨੇ ਸਲੀਪਿੰਗ ਬੈਗ ਦੋ ਦੇ ਦਿੱਤੇ ਸੀ ਆਪਾਂ ਨੂੰ।
ਆਲੇ, ਠੀਕ ਹੈ। ਤੇ ਖਾਣ ਪੀਣ ਨੂੰ ਉਹਨਾਂ ਨੇ ਉੱਥੇ ਬਣਾਇਆ ਹੋਇਆ ਪ੍ਰੋਗਰਾਮ, ਉੱਥੇ ਖਾਂਦੇ ਪੀਂਦੇ। ਇੱਦਾਂ ਹੀ ਇੱਦਾਂ ਹੀ ਚਾਰ ਜਾਂ ਪੰਜ ਇੱਥੇ ਇੱਕ ਹੈਗੇ ਆ ਜਿਹੜੇ ਏਜੰਸੀਆਂ ਜਿਹੜੀਆਂ ਇੱਦਾਂ ਟੈਂਟ ਪ੍ਰੋਵਾਈਡ ਕਰਦੀਆਂ ਨੇ। ਇਹਦਾ ਪ੍ਰਾਈਸ ਆਪਾਂ ਨੂੰ ਪੰਦਰਾਂ ਸੌ ਰੁਪਈਆ ਲੱਗਿਆ ਵਾ। ਅਤੇ ਪੰਦਰਾਂ ਸੌ 'ਚ ਕੀਤਾ ਇਹਨੇ ਇੱਕ ਤਾਂ ਸ਼ਾਮ ਨੂੰ ਆਪਣੇ ਸਰ ਆਪਾਂ ਨੂੰ ਇੱਕ ਕੌਫੀ ਦੇ ਤੀ ਜਾਂ ਚਾਹ ਦੇ ਤੀ, ਉੱਥੋਂ ਉਹਨਾਂ ਥੋੜ੍ਹੀ ਜਿਹੜੀ ਤੁਹਾਨੂੰ ਚੀਜ਼ ਪਸੰਦ ਆ ਉਹ ਲੈ ਲਓ। ਇਸ ਤੋਂ ਇਲਾਵਾ ਰਾਤ ਨੂੰ ਉਹਨਾਂ ਨੇ ਡਿਨਰ ਕਰਾਇਆ ਅਤੇ ਸਵੇਰ ਦੀ ਇਹਨਾਂ ਨੇ ਕੀ ਕੀਤਾ ਆਪਾਂ ਨੂੰ ਬ੍ਰੇਕਫਾਸਟ ਅਤੇ ਚਾਹ ਅਤੇ ਕੌਫੀ ਜੋ ਤੁਹਾਨੂੰ ਪਸੰਦ ਆ ਉਹ ਲੈ ਲਓ। ਅਤੇ ਇੰਨਾ ਕੁਛ ਆਪਾਂ ਨੂੰ ਪੰਦਰਾਂ ਸੌ ਦੇ ਵਿੱਚ ਇਹਨਾਂ ਨੇ ਪ੍ਰੋਵਾਈਡ ਕਰਾਤਾ। ਬਾਕੀ ਜਿਹੜੀ ਸਵੇਰ ਦੀ ਪ੍ਰਕਿਰਿਆ ਉਹ ਤੁਹਾਨੂੰ ਓਪਨ 'ਚ ਹੀ ਕਰਨੀ ਪੈਣੀ ਆ, ਉਹਦੇ ਲਈ ਕੋਈ ਸਾਵਧਾਨ ਨਹੀਂ ਹੈਗਾ, ਨਾ ਤਾਂ ਕੋਈ ਸੁਵਿਧਾ ਹੈਗੀ ਆ। ਉਹ ਤੁਹਾਨੂੰ ਸਵੇਰੇ ਸਵੇਰੇ ਸਵਖਤੇ ਉੱਠੋ ਅਤੇ ਆਪਦਾ ਜਿਹੜਾ ਕੰਮ ਇਹ ਫਤਿਹ ਕਰ ਲਓ। ਬਾਕੀ ਪਾਣੀ ਟਵੰਟੀ ਫੋਰ ਆਵਰ ਝਰ ਜਿਹੜੀ ਨਦੀ ਵਗਦੀ ਪਈ ਹੈ ਕਰੇਰੀ, ਅਤੇ ਉੱਥੋਂ ਤੁਸੀਂ ਆਪਦਾ ਬੁਰਸ਼ ਵਗੈਰਾ ਅਤੇ ਹੱਥ ਮੂੰਹ ਧੋ ਸਕਦੇ ਹੋ। ਅਤੇ ਤਿਆਰੀ ਆ, ਬੈਗ ਬੂਗ ਮੈਂ ਕੱਸ ਲਏ ਆ ਅਤੇ ਆਪਾਂ ਨੂੰ ਥੱਲੇ ਚੱਲਦੇ ਹਾਂ ਥੱਲੇ ਨੂੰ। ਜਿਹੜੀ ਇਹ ਬਲੈਕ ਆਈਸ ਹੈ, ਠੀਕ ਹੈ, ਕੋਸ਼ਿਸ਼ ਤਾਂ ਇਹ ਕਰੋ ਕਿ ਤੁਸੀਂ ਜਿਹੜੇ ਪੈਰ ਰੱਖਣੇ ਆ ਜਿੱਥੇ ਨਿਸ਼ਾਨ ਬਣੇ ਆ ਉੱਥੇ ਰੱਖੋ, ਨਵੀਂ ਥਾਂ 'ਤੇ ਪੈਰ ਰੱਖ ਨਾ ਰੱਖੋ ਕਿਉਂਕਿ ਉੱਥੇ ਬੇਸ ਬਣਿਆ ਹੁੰਦਾ। ਬਾਕੀ ਕੋਸ਼ਿਸ਼ ਕਰੋ ਪੈਰ ਨੂੰ ਹਮੇਸ਼ਾ ਟੇਢਾ ਕਰਕੇ ਚੱਲੋ, ਇਹਦੇ 'ਚ ਹੁੰਦਾ ਕਿ ਤੁਹਾਨੂੰ ਤਿਲਕਣ ਦੀ ਸਮੱਸਿਆ ਘੱਟ ਮਿਲੇਗੀ। ਅਤੇ ਹੁਣ ਜਮਾਂ ਚੜ੍ਹਾਈ ਹੈ, ਹੁਣ ਆਪਾਂ ਇੱਥੋਂ ਉਤਰਦੇ ਹਾਂ। ਕੱਲ੍ਹ ਜਿਹੜੀ ਪੌੜੀਆਂ ਚੜ੍ਹਨ 'ਤੇ ਆਪਾਂ ਨੂੰ ਟਾਈਮ ਲੱਗਦਾ ਸੀ ਆ, ਅੱਜ ਉਹੀ ਪੌੜੀਆਂ ਆਪਾਂ ਐਂ ਉਤਰ ਰਹੇ ਹਾਂ ਜਿਵੇਂ ਘਰ ਦੀਆਂ ਪੌੜੀਆਂ ਉਤਰ ਰਹੇ ਹਾਂ, ਯਾਨੀ ਕਿ ਭੱਜੋ ਭਜਾ। ਅਤੇ ਟਰੈਕ ਦਾ ਪਤਾ ਨਹੀਂ ਲੱਗਦਾ ਪਿਆ, ਮਿਡ ਪੁਆਇੰਟ ਕੋਲ ਪਹੁੰਚਣ ਵਾਲੇ ਹਾਂ ਅਤੇ ਪੌਣਾ ਘੰਟਾ ਹੋ ਚੱਲਾ, ਪੌਣਾ ਘੰਟਾ ਜਾਂ ਘੰਟਾ ਹੋ ਚੱਲਾ ਅਤੇ ਅਸੀਂ ਮਿਡ ਪੁਆਇੰਟ ਨੂੰ ਕਰ ਲਾਂਗੇ ਟੱਚ। ਕਿੱਥੇ ਕੱਲ੍ਹ ਤਿੰਨ ਘੰਟੇ ਜਾਂ ਢਾਈ ਘੰਟੇ ਲੱਗੇ ਸੀ ਉੱਪਰ ਜਾਣ ਨੂੰ, ਉਹੀ ਉਹਦਾ ਅੱਧਾ ਟਾਈਮ ਲੱਗਾ, ਅੱਧੇ ਤੋਂ ਵੀ ਜ਼ਿਆਦਾ ਘੱਟ ਲੱਗਾ। ਜਿਵੇਂ ਆਹ ਪੌੜੀਆਂ ਕੱਲ੍ਹ ਚੜ੍ਹਦੇ ਸੀ ਇਹੋ ਜਿਹੀਆਂ ਅਤੇ ਟਾਈਮ ਲੱਗਦਾ ਸੀ ਕਿਉਂਕਿ ਜ਼ੋਰ ਲੱਗਦਾ ਸੀ, ਅਤੇ ਅੱਜ ਜ਼ੋਰ ਘੱਟ ਹੈ, ਸਪੀਡਾਂ ਜ਼ਿਆਦਾ। ਕੱਲ੍ਹ ਪੰਜਾਬ ਤੋਂ ਇੱਕ ਗਰੁੱਪ ਆਇਆ ਸੀ ਆ, ਉਹਨਾਂ ਨੇ ਇਹਨਾਂ ਟੈਂਟਾਂ ਦੇ ਵਿੱਚ ਸਟੇ ਕੀਤਾ ਜਿੱਥੇ ਗੁਰਪ੍ਰੀਤ ਬਾਈ ਵੀ ਸਟੇ ਕੀਤਾ ਸੀ ਆ। ਅਤੇ ਇਹ ਹੈਗਾ ਮਿਡ ਪੁਆਇੰਟ ਲੇਕ ਦਾ, Kareri lake trek ਦਾ ਮਿਡ ਪੁਆਇੰਟ ਆ। ਇੱਥੇ ਆਪਾਂ ਪਹੁੰਚ ਗਏ। ਅਤੇ ਕੱਲ੍ਹ ਆਪਾਂ ਨੂੰ ਲੱਗਿਆ ਸੀ ਟਾਈਮ ਜਾਣ 'ਤੇ ਇੱਥੇ ਦੋ ਢਾਈ ਘੰਟੇ ਲੱਗੇ ਸੀ, ਅਤੇ ਇੱਥੇ ਆਪਾਂ ਘੰਟੇ ਦੇ ਵਿੱਚ ਹੀ ਇੱਥੇ ਪਹੁੰਚ ਗਏ ਹਾਂ ਮਿਡ ਪੁਆਇੰਟ 'ਤੇ। ਇੱਥੋਂ ਆਪਾਂ ਸਿੱਧਾ ਥੱਲੇ ਵਜਾਂਗੇ ਜਿੱਥੋਂ ਟਰੈਕ ਸਟਾਰਟ ਹੁੰਦਾ ਵਾ ਨਿਓਲਾ ਬ੍ਰਿਜ ਕੋਲੇ। ਤੇ ਉਮੀਦ ਹੈ ਕਿ ਟਰੈਕ ਸੋਹਣਾ ਸੀ ਆ। ਤੇ ਮੈਂ ਟਰੈਕ ਦਾ ਤੁਹਾਨੂੰ ਰਿਵਿਊ ਨਹੀਂ ਦਿੱਤਾ ਹਜੇ ਤੱਕ ਕਿ ਟਰੈਕ ਕਿਵੇਂ ਆ। ਟਰੈਕ ਹੈਗਾ ਥੋੜ੍ਹਾ ਜਿਹਾ ਮੋਡਰੇਟ ਹੈ ਤੇ ਥੋੜ੍ਹਾ ਜਿਹਾ ਈਜ਼ੀ ਵੀ ਕਹਿ ਸਕਦੇ। ਈਜ਼ੀ ਜਦੋਂ ਉਹ ਥੱਲੇ ਆਉਂਦੇ ਤਾਂ ਜਮਾਂ ਈਜ਼ੀ ਆ, ਜਦੋਂ ਤਾਂ ਚੱਲਦੇ ਮੋਡਰੇਟ ਆ, ਥੋੜ੍ਹਾ ਟਫ ਲੱਗੂਗਾ, ਪਰ ਇੰਨਾ ਨਹੀਂ। ਜਿਵੇਂ ਤੁਹਾਨੂੰ ਮੈਂ ਕੱਲ੍ਹ ਗੱਲ ਦੱਸੀ ਸੀ ਕਿ ਥੋੜ੍ਹਾ ਐਕਸਰਸਾਈਜ਼ ਕਰਦੇ ਰਹੋਗੇ, ਤੁਹਾਨੂੰ ਦਿੱਕਤ ਨਹੀਂ ਆਊਗੀ, ਵਧੀਆ ਟਰੈਕ ਸਫਲ ਕਰ ਲਓਗੇ। ਹੌਲੀ ਹੌਲੀ ਤੁਰਦੇ ਜਾਓ ਤੇ ਪੈਰ ਸੰਭਲਦੇ ਸੰਭਲਦੇ ਧਰਦੇ ਜਾਓ ਤੇ ਤੁਸੀਂ ਆਰਾਮ ਨਾਲ ਉੱਥੇ ਪਹੁੰਚ ਜਾਓਗੇ। ਕੋਸ਼ਿਸ਼ ਇਹੀ ਕਰੋ ਕਿ ਟਾਈਮ ਨਾਲ ਤੁਰੋ ਤੇ ਟਾਈਮ ਨਾਲ ਉੱਥੇ ਪੁੱਜ ਜਾਓਗੇ। ਜੇ ਤੁਸੀਂ ਟਾਈਮ ਨਾਲ ਨਹੀਂ ਤੁਰੋਗੇ, ਹਨੇਰਾ ਹੋ ਗਿਆ, ਤੁਹਾਡਾ ਮਨ ਐਟੋਮੈਟਿਕ ਕਾਹਲੀ ਪੈਣ ਲੱਗ ਜਾਣਾ ਕਿ ਅਸੀਂ ਕਿਤੇ ਲੇਟ ਨਾ ਹੋ ਜਾਈਏ। ਤੇ ਇਸੇ ਕਰਕੇ ਕਹਿੰਦੇ ਸਵੇ- ਸਵੇਰੇ ਉੱਠ ਕੇ ਸਵੇਰੇ ਟਾਈਮ ਨਾਲ ਨਿਕਲ ਜਾਓ ਤੇ ਟਾਈਮ ਨਾਲ ਉੱਥੇ ਪਹੁੰਚ ਜਾਓ ਲੋਕੇਸ਼ਨ 'ਤੇ, ਤੇ ਜਿਹੜਾ ਵਿਊ ਆ ਉਹਨੂੰ ਇੰਜੋਏ ਕਰੋ। ਤੇ ਵਧੀਆ ਰਿਹਾ ਇਹ ਟਰੈਕ ਸਾਡੇ ਲਈ। ਤਾਂ ਮੈਂ ਇਹੀ ਕਹੂੰਗਾ, ਜੇ ਕੋਈ ਭਰਾ ਟਰੈਕ ਕਰਨਾ ਚਾਹੁੰਦਾ, ਮਸਟ ਆਵੇ ਤੇ ਥੋੜ੍ਹਾ ਐਕਸਰਸਾਈਜ਼ ਕਰਕੇ ਜ਼ਰੂਰ ਆਵੇ, ਆਪਣੇ ਸਰੀਰ ਨੂੰ ਥੋੜ੍ਹਾ ਵਾਰਮ ਅਪ ਕਰਕੇ ਜ਼ਰੂਰ ਆਵੇ। ਇਹ ਨਾ ਹੋਵੇ ਘਰੋਂ ਉੱਠਿਆ, ਪਰੌਂਠੇ ਖਾਧੇ, ਬਰਗਰ ਖਾਧੇ ਤੇ ਸਿੱਧਾ ਟਰੈਕ 'ਤੇ ਵੱਜੇ, ਉਹਨਾਂ ਦੇ ਲਈ ਔਖਾ ਹੋਊਗਾ। ਆਪਾਂ ਪੀ ਰਹੇ ਹਾਂ ਨਿੰਬੂ ਪਾਣੀ ਹੁਣ। ਦੋ ਮਿੰਟ ਰੁਕੇ ਸੀਗੇ ਤੇ ਧਿਆਨ ਲੱਗੀ ਸੀ ਤੇ ਬਾਈ ਜੀ ਵੀ ਕਹਿ ਰਹੇ ਸੀ ਕਿ ਯਾਰ ਕੁਝ ਖਾ ਜਾਓ। ਅਸੀਂ ਸੋਚਿਆ ਨਿੰਬੂ ਪਾਣੀ ਪੀ ਜਾਂਦੇ ਹਾਂ, ਤੇ ਜਿਹੜਾ ਟੋਲਾ ਸੀ ਨਾਲ ਦਾ ਉਹ ਵੀ ਇੱਥੇ ਨਿੰਬੂ ਪਾਣੀ ਪੀਣ ਬਹਿ ਗਿਆ। ਲਿਖਿਆ ਆ ਗਿਆ ਵਾ thanks visit visit again. ਤੇ ਪਾਸ ਨੂੰ ਆਪਾਂ ਕਰ ਲਿਆ ਵਾ, ਟਰੈਕ ਨੂੰ ਕਰ ਲਿਆ ਸਾਰਾ। ਬਹੁਤ ਵਧੀਆ ਟਰੈਕ ਸੀ ਆ। ਤੇ ਆ ਰਿਹਾ ਐਂਟਰੈਂਸ ਗੇਟ, ਠੀਕ ਹੈ।
ਕੱਲ੍ਹ ਆਪਾਂ ਬਾਈਕ ਲਾਈ ਸੀ ਇੱਥੇ ਅਤੇ ਬਾਈਕ ਸਹੀ ਸਲਾਮਤ ਮਿਲ ਗਈ ਹੈ ਅਤੇ ਕੋਈ ਕਿਸੇ ਪ੍ਰਕਾਰ ਦੀ ਦਿੱਕਤ ਨਹੀਂ। ਵੀਡੀਓ ਦਿਖਾਉਣ ਦਾ ਕਾਰਨ ਇਹੀ ਸੀ ਆ ਕਿ ਜੇ ਕੋਈ ਭਰਾ ਆਉਂਦਾ ਗੱਡੀ 'ਤੇ, ਬਾਈਕ 'ਤੇ, ਇੱਥੇ ਆ ਕੇ ਲਾ ਸਕਦਾ ਵਾ। ਅਤੇ ਮੈਨੂੰ ਇੱਕ ਦਿਨ ਹੋ ਗਿਆ ਵਾ ਇੱਥੇ ਖੜ੍ਹੀ ਬਾਈਕ ਨੂੰ, ਕਿਸੇ ਪ੍ਰਕਾਰ ਦੀ ਕੋਈ ਦਿੱਕਤ ਨਹੀਂ ਆਈ। ਆਪਾਂ ਇੰਨੀ ਹਾਈਟ 'ਤੇ ਖੜ੍ਹੇ ਹਾਂ ਕਿ ਜਿੱਥੋਂ ਆਪਾਂ ਨੂੰ ਕਰੇਰੀ ਪਿੰਡ ਦਾ ਪੂਰਾ ਵਧੀਆ ਸਾਫ ਸੁਥਰਾ ਝਾਕਾ ਨਜ਼ਰ ਆਉਂਦਾ ਵਾ ਅਤੇ ਆਸੇ ਪਾਸੇ ਦੀਆਂ ਵੈਲੀ ਵੀ ਪੂਰੀ ਜਿਹੜੀ ਫੈਲੀ ਹੋਈ ਹੈ ਅਤੇ ਆਸੇ ਪਾਸੇ ਉਹ ਵੀ ਨਜ਼ਰ ਆਉਂਦੀ ਹੈ। ਅਤੇ ਇੱਥੇ ਇੱਕ ਬੋਰਡ ਮਿਲਦਾ ਜਿਹਦੇ ਵਿੱਚ ਲਿਖਿਆ ਕਿ ਕਰੇਰੀ ਪਿੰਡ ਦੇ ਜਿਹੜੀ ਜਨਸੰਖਿਆ ਤਿੰਨ ਸੌ ਅੱਸੀ ਜਾਣੇ ਹੀ ਹੈ ਸਿਰਫ। ਸਭ ਤੋਂ ਛੋਟਾ ਪਿੰਡ ਹੈ, ਮਤਲਬ ਕਿ ਤਿੰਨ ਸੌ ਅੱਸੀ ਜਣਿਆਂ ਦਾ ਬਹੁਤ ਥੋ- ਛੋਟਾ ਪਿੰਡ ਹੁੰਦਾ ਇੱਧਰਲੀ ਸਾਈਡ ਤਾਂ ਜਦੋਂ ਜਿਹੜੇ ਪਾਸੇ ਆਪਾਂ ਖੜ੍ਹੇ ਹਾਂ। ਅਤੇ ਬਾਕੀ ਇੱਥੇ ਕਰੇਰੀ ਜ਼ੀਰੋ ਪੁਆਇੰਟ ਲਿਖਿਆ। ਇੱਕ ਇੱਥੇ ਗੱਲ ਹੋਰ ਖਾਸ ਗੱਲ ਹੈ, ਇਸ ਪੁਆਇੰਟ ਤੋਂ ਬਾਅਦ ਤੁਹਾਡਾ ਜਿਹੜਾ ਹੈਗਾ ਨੈਟਵਰਕ ਜਮਾਂ ਹੀ ਟੁੱਟ ਜਾਣਾ। ਅਸੀਂ ਇਸ ਲਾਈਨ 'ਤੇ ਆ ਕੇ ਖੜ੍ਹੇ ਹਾਂ, ਨਾਲ ਹੀ ਮੋਬਾਇਲ ਦੇ ਨੈਟਵਰਕ ਆ ਗਏ ਨੇ, ਅਤੇ ਜਦੋਂ ਇਸ ਲਾਈਨ ਤੋਂ ਤੁਸੀਂ ਅੱਗੇ ਕਰੇਰੀ ਵੱਲ ਨੂੰ ਵਧੋਗੇ ਤਾਂ ਉੱਥੇ ਨੈਟਵਰਕ ਜਮਾਂ ਖਤਮ ਹੋ ਜਾਣੇ। ਜਦੋਂ ਤੱਕ ਤੁਸੀਂ ਟਰੈਕ ਕਰਕੇ ਵਾਪਸ ਨਹੀਂ ਆਉਂਦੇ, ਤੁਹਾਨੂੰ ਨੈਟਵਰਕ ਨਹੀਂ ਮਿਲਣਾ, ਟਾਵਾਂ ਟੱਲਾ ਹੀ ਨੈਟਵਰਕ ਮਿਲੇਗਾ। ਜੇ ਮਿਲ ਵੀ ਗਿਆ, ਇੱਕ ਅੱਧੇ ਪੁਆਇੰਟ 'ਤੇ ਮਿਲੂਗਾ, ਬਾਕੀ ਤਾਂ ਤੁਸੀਂ ਆਊਟ ਆਫ ਰੇਂਜ ਹੀ ਰਹਿਣਾ, ਜਿਹੜਾ ਮਰਜ਼ੀ ਸਿਮ ਲੈ ਜਾਓ ਉੱਥੇ।
What a ball! Bumrah ਦੀ ਜਗ੍ਹਾ ਜਾਣਾ ਪਊਗਾ। Good ball, good ball, good bro. ਚੱਲ ਬਈ।
ਇਹ ਥੋੜ੍ਹਾ ਜਿਹਾ ਹੱਥ ਛਿੱਲਿਆ ਗਿਆ ਸੀਗਾ, ਪਹਿਲਾਂ ਮੈਂ ਰੁਮਾਲ ਬੰਨ੍ਹ ਕੇ ਰੱਖਿਆ ਸੀਗਾ ਅਤੇ ਹੁਣ ਇੱਥੇ ਮੈਂ ਥੋੜ੍ਹੀ ਡਰੈਸਿੰਗ ਕਰ ਲਈ, ਪੱਟੀ ਪੁੱਟੀ ਬੰਨ੍ਹ ਲਈ ਆ। ਕਿੱਟ ਆਪਾਂ ਲੈ ਕੇ ਆਏ ਸੀ ਨਾਲ, ਅਤੇ ਇੱਥੇ ਲੋਕੇਸ਼ਨ 'ਤੇ ਰੁਕੇ ਹਾਂ, ਰੋਟੀ ਪਾਣੀ ਕੁਛ ਖਾਂਦੇ ਹਾਂ, ਫਿਰ ਆਪਾਂ ਵੱਧਦੇ ਹਾਂ ਆਪਦੇ ਧਰਮਸ਼ਾਲਾ। ਧਰਮਸ਼ਾਲਾ ਥੋੜ੍ਹਾ ਸਮਾਨ ਚੱਕਣਾ ਹੈ। ਵਜਾ ਲੈਂਦੇ ਮਾੜਾ ਮੋਟਾ ਤਾਂ। ਆਪਾਂ ਰੁਕੇ ਸੀ ਇਹ ਪਿਛਲੇ ਤੋਂ ਪਿਛਲੇ ਹਫ- ਦਿਨ ਸਾਗਰ ਸਾਗਰ ਹੋਟਲ ਹੈ ਅਤੇ ਪ੍ਰੋਪਰਟੀ ਵਧੀਆ ਵਾ। ਜਦੋਂ ਆਪਾਂ ਧਰਮਸ਼ਾਲਾ ਤੋਂ ਬਾਹਰ ਨਿਕਲਦੇ ਹਾਂ, ਮੈਕਲੋਡਗੰਜ ਨੂੰ ਜਾਂਦੇ ਹਾਂ, ਅਤੇ ਇੱਥੇ ਆ ਕੇ ਆਹ ਪ੍ਰੋਪਰਟੀ ਮਿਲ ਜਾਂਦੀ ਹੈ। ਬਾਈਕ ਆਪਾਂ ਰੈਡੀ ਕਰ ਲਏ ਆ, ਹੁਣ ਆਪਾਂ ਧਰਮਸ਼ਾਲਾ ਹੈ ਅਤੇ ਧਰਮਸ਼ਾਲਾ ਤੋਂ ਪੈਡੇ ਪਾਉਣੇ ਆਪਾਂ ਹੁਣ ਅਗਾਂਹ ਮੋਗੇ ਨੂੰ। ਗੂਗਲ ਮੈਪ ਪਤਾ ਨਹੀਂ ਕਿਹੜੇ ਰਸਤਿਆਂ 'ਚ ਵਾੜ ਲਿਆ, ਸਾਰਾ ਪਿੰਡ ਹੀ ਆ ਰਿਹਾ, ਸਾਰਾ ਪਿੰਡ। ਅਤੇ ਚੜ੍ਹੇ ਤਾਂ ਕਾਂਗੜ ਰੋਡ 'ਤੇ ਸੀ ਇਹ, ਕਾਂਗੜ ਕਹਿ ਕਾਂਗੜਾ ਰੋਡ 'ਤੇ ਸੀ ਇਹ, ਅਤੇ ਪਤਾ ਨਹੀਂ ਕਿੱਧਰ ਵੜੀ ਜਾਂਦਾ ਵਾ, ਸਾਰਾ ਪਿੰਡਾਂ ਦੇ ਵਿੱਚੋਂ ਨਿਕਲੀ ਜਾਂਦੇ। ਅਤੇ ਇੱਕ ਹੈਰਾਨੀ ਵਾਲੀ ਗੱਲ ਇਹ ਹੋ ਗਈ ਹੈ ਕਿ ਪੈਟਰੋਲ ਦੀ ਵੀ ਜਿਹੜੀ ਹੈਗੀ ਆ ਆਪਣੀ ਸੂਈ ਰਹਿ ਗਈ ਬਵੰਜਾ ਕਿਲੋਮੀਟਰ ਦੀ। ਬਵੰਜਾ ਕਿਲੋਮੀਟਰ ਤੋਂ ਬਾਅਦ ਪੈਟਰੋਲ ਜਮਾਂ ਹੀ ਬੰਦ ਹੋ ਜੂ। ਇਹ ਤਾਂ ਪਤਾ ਨਹੀਂ ਹੁਣ ਇੰਜਨ ਦੱਸ ਰਿਹਾ ਵਾ, ਉਹਦਾ ਸਿਸਟਮ ਦੱਸ ਰਿਹਾ ਵਾ ਮੋਟਰਸਾਈਕਲ ਦਾ, ਇਹ ਨਹੀਂ ਪਤਾ ਕਿੰਨਾ ਟਾਈਮ ਹੋਰ ਚੱਲੂਗੀ ਬਾਈਕ। ਮਿਲ ਗਿਆ ਪੈਟਰੋਲ ਪੰਪ।
ਅਸੀਂ ਪਹੁੰਚ ਗਏ ਹਾਂ ਹੁਸ਼ਿਆਰਪੁਰ ਤੇ ਮੈਕਡੋਨਲਡ 'ਚ ਰੁਕੇ ਸੀ, ਚਾਹ ਕੌਫੀ ਪੀਤੀ ਹੈ ਤੇ ਹੁਣ ਵੱਧ ਰਹੇ ਹਾਂ ਮੋਗੇ ਨੂੰ। ਤੇ ਬਾਈ ਜੀ ਵੀ ਨਾਲ ਆਪਣੇ ਨਾਲ ਪੂਰਾ ਡਟ ਕੇ ਮਤਲਬ ਕਿ ਜੋਸ਼ ਦਿਖਾ ਰਹੇ ਆ, ਕਹਿੰਦੇ ਅੱਜ ਇੰਦਰ ਨਾਲ ਬਰਾਬਰੀ ਕਰਕੇ ਹੀ ਘਰੇ ਪਹੁੰਚਣਾ ਮੈਂ। ਠੀਕ ਹੈ ਬਾਈ ਜੀ, ਕਿਵੇਂ ਸਿਹਤਾਂ ਤੁਹਾਡੀਆਂ ਤੇ ਟਰੈਕ ਕਿਵੇਂ ਰਿਹਾ?
ਟਰੈਕ ਕਾਫੀ ਹਾਰਡ ਸੀਗਾ ਤੇ ਹਾਂਜੀ, ਟਰੈਕ ਕਾਫੀ ਹਾਰਡ ਸੀਗਾ, ਪਹਿਲੀ ਵਾਰ ਸੀ ਇਹੋ ਜਿਹਾ ਤਜਰਬਾ ਤੇ ਚਲੋ ਮਾਲਕ ਦੀ ਕਿਰਪਾ ਨਾਲ ਸਭ ਠੀਕ ਰਿਹਾ।
ਆਪਾਂ ਦੋ ਮਿੰਟ ਬੰਦ ਕਰ ਲਈਏ ਇਹਨੂੰ।
ਤੁਹਾਡੇ ਵਰਗੇ ਭਰਾਵਾਂ ਦੇ ਹੌਸਲੇ ਦੇ ਨਾਲ, ਕੁਝ ਭਰਾ ਤੁਹਾਡੇ ਵਰਗੇ ਹੋਰ ਮਿਲ ਗਏ ਉੱਥੇ ਟਰੈਕ 'ਚ। ਬਾਕੀ ਹਜੇ ਤੁਹਾਡੀ ਬਰਾਬਰੀ ਕਰਨੀ ਇਹ ਇਹ ਕਾਹਲੀ ਹੈ ਇਹ।
ਨਹੀਂ ਨਹੀਂ ਕਰ ਕਰ ਰਹੇ ਹੋ ਕਰ ਰਹੇ ਹੋ ਨਹੀਂ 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 ਕਰ ਰਹੇ ਹੋ ਕਰ ਰਹੇ ਹੋ ਯਾਰ।
ਹਾਂ, ਤੇ ਬਾਕੀ ਚਲੋ ਵਧੀਆ ਹੈ, ਹੁਣ ਬਸ ਵਾਹਿਗੁਰੂ ਦੀ ਕਿਰਪਾ ਨਾਲ ਘਰੇ ਪਹੁੰਚਦੇ ਹਾਂ।
ਚੱਲ ਚਲੋ
ਤੇ ਭਵਿੱਖ ਦੇ ਲਈ ਵੀ ਤੁਹਾਨੂੰ ਬਹੁਤ ਸਾਰੀਆਂ ਸ਼ੁਭ ਕਾਮਨਾਵਾਂ ਵਾਂ।
ਠੀਕ ਹੈ। ਤੇ ਇੱਥੋਂ ਆਪਣਾ ਪੈਡਾ ਇੱਕ ਸੌ ਵੀਹ ਕਿਲੋਮੀਟਰ ਕਿਲੋਮੀਟਰ ਦਾ ਪਿਆ ਵਾ ਤੇ ਆਪਾਂ ਹੁਣ ਸਿੱਧਾ ਲਾਵਾਂਗੇ ਬ੍ਰੇਕ ਮੋਗੇ ਨੂੰ।